ਢਾਉਣ ਵਾਲਿਆਂ ਨੂੰ ਯਾਦ ਰੱਖਿਓ, ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਨੂੰ ਨਾਲ ਲਾ ਕੇ ਢੁਆਇਆ ਅਤੇ ਜਿਨ੍ਹਾਂ ਨੇ ਢਾਇਆ, ਤੁਹਾਡੀ ਵੋਟ ਉਹਨਾਂ ਨੂੰ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਸੱਚੇ ਸਿੱਖ ਹੋ, ਜੇ ਤੁਹਾਡੇ ਮਨ ਦੇ ਵਿੱਚ 84 ਦਾ ਦੁੱਖ ਹੈ। ਸਾਧ ਸੰਗਤ ਜੀ, 84 ਤੋਂ ਬਾਅਦ ਤਿੰਨ ਵਾਰ ਕਾਂਗਰਸ ਦੀ ਸਰਕਾਰ ਆਈ। ਕਾਂਗਰਸ ਦੀ ਸਰਕਾਰ ਨੇ ਸਾਡਾ 50,000 ਨੌਜਵਾਨ ਸ਼ਹੀਦ ਕੀਤਾ ਅਤੇ ਅਨੇਕਾਂ ਹੀ ਸਿੰਘ ਸਾਡੇ ਜੇਲ੍ਹਾਂ 'ਚ ਬੰਦ ਕੀਤੇ। 15 ਸਾਲਾਂ ਦੇ ਵਿੱਚ ਸਾਡੇ ਨਾਲ ਉਹ ਹੋਈ ਹੈ, ਨਾ ਸਾਡਾ ਕੋਈ ਚੁਰਾਹਾ ਬਚਿਆ, ਨਾ ਕੋਈ ਨਹਿਰ ਦਾ ਪੁਲ ਬਚਿਆ, ਨਾ ਕੋਈ ਨਦੀ ਬਚੀ ਹੈ, ਨਾ ਹੀ ਕੋਈ ਯਾਰ ਬਚਿਆ, ਨਾ ਹੀ ਸਾਡਾ ਕੋਈ ਖੇਤ ਬਚਿਆ, ਨਾ ਖਲਿਆਣ ਬਚਿਆ ਜਿੱਥੇ ਸਾਡੇ ਨੌਜਵਾਨਾਂ ਦਾ ਕਤਲ ਨਾ ਹੋਇਆ ਹੋਵੇ। ਦਿਨ ਦਿਹਾੜੇ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਦੀ ਖੂਨ ਨਾਲ ਹੋਲੀ ਖੇਲੀ ਹੈ। ਸਾਧ ਸੰਗਤ ਜੀ, ਤਿੰਨ ਵਾਰ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ 84 ਤੋਂ ਬਾਅਦ ਬਣਾਇਆ। ਜਦੋਂ 97 ਚ ਪ੍ਰਕਾਸ਼ ਸਿੰਘ ਬਾਦਲ ਆਇਆ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਪਨਿਹਾਲਾ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ। ਸਾਨੂੰ ਸਭ ਨੂੰ ਪਤਾ, ਤੁਸੀਂ ਸਭ ਜਾਣਦੇ ਹੋ। ਦੂਜੀ ਵਾਰ ਪ੍ਰਕਾਸ਼ ਸਿੰਘ ਬਾਦਲ 7 ਤੋਂ 12 ਚ ਆਇਆ, ਲੁਧਿਆਣੇ ਵਿੱਚ ਆਸ਼ੂਤੋਸ਼ ਸਾਹਿਬ ਤੋਂ ਸਿੰਘਾਂ ਦੇ ਉੱਤੇ ਜ਼ੁਲਮ ਕਰਾਏ, ਭਾਈ ਦਰਸ਼ਨ ਸਿੰਘ ਲੋਹਾਣਾ ਸ਼ਹੀਦ ਕਰਾਇਆ। ਜਦੋਂ ਪ੍ਰਕਾਸ਼ ਸਿੰਘ ਬਾਦਲ 12 ਤੋਂ 17 ਆਇਆ ਤਾਂ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਦੋ ਸਿੰਘ ਸ਼ਹੀਦ ਹੋਏ। ਸਾਧ ਸੰਗਤ ਜੀ, ਬਾਰ-ਬਾਰ ਵਰਖਿਆਂ ਨੂੰ ਪਰਖਣ ਦੀ ਲੋੜ ਨਹੀਂ। ਜਦੋਂ ਰਾਜੋਆਣੇ ਦੀ ਫਾਂਸੀ ਦੀ ਸਜ਼ਾ ਦੀ ਗੱਲ ਚੱਲੀ, ਸਾਰੇ ਪੰਥ ਨੇ ਘਰ ਘਰ ਝੰਡੇ ਲਾਏ। ਜਦੋਂ ਪਤਾ ਲੱਗ ਗਿਆ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਹੁਣ ਲੋਕ ਚੱਲ ਪਏ ਨੇ, ਸਾਨੂੰ ਘੇਰ ਦੇਣਗੇ, ਚਾਰ ਸੰਧੀਆਂ ਵਾਲਾ ਨੌਜਵਾਨ ਜਸਪਾਲ ਸਿੰਘ ਇਸ ਪੁਲਿਸ ਦੀ ਗੋਲੀ ਨਾਲ ਮਰਿਆ। ਨਕੋਦਰ ਕਾਂਡ ਦਰਬਾਰਾ ਸਿੰਘ ਗੁਰੂ ਨੇ ਬਾਦਲ ਦੀ ਸਰਕਾਰ 'ਚ ਕਰਾਇਆ। ਸਾਧ ਸੰਗਤ ਜੀਓ, ਬਾਦਲ ਨੇ ਆਪਣੇ ਰਾਜ ਦੇ ਵਿੱਚ ਜਵਾਹਰ ਆਲਮ ਦੇ ਘਰਵਾਲੀ ਨੂੰ ਮੰਤਰੀ ਬਣਾ ਤੇ ਐਮਐਲਏ ਬਣਾਇਆ। ਬਾਦਲ ਨੇ ਭਾਈ ਜਟਾਣੇ ਦੇ ਪਰਿਵਾਰ ਨੂੰ ਫੂਕਣ ਵਾਲਿਆਂ ਨੂੰ ਡੀਜੀਪੀ ਲਾਇਆ, ਸੁਮੇਧ ਸੈਣੀ ਨੂੰ। ਇਹ ਸੋਚ ਕੇ ਵਿਚਾਰ ਕੇ ਆਪਣੀਆਂ ਵੋਟਾਂ ਪਾਇਓ। 40 ਸਾਲ ਹੋ ਗਏ ਨੇ ਸਿੰਘਾਂ ਨੂੰ ਜੇਲ੍ਹਾਂ 'ਚ ਬੰਦ ਨੂੰ, ਕਾਂਗਰਸ ਨੇ ਬੰਦ ਕੀਤੇ ਨੇ। ਆ ਜਦੋਂ 2015 ਦੇ ਵਿੱਚ ਆਪਣੇ ਸਰਬੱਤ ਖਾਲਸਾ 'ਚ ਭਾਈ ਹਵਾਰਾ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਇਆ ਸੀ, ਤਾਂ ਇਹੀ ਸੁਖਬੀਰ ਬਾਦਲ ਕਹਿੰਦਾ ਸੀ ਕਿ ਆਪਣੇ ਕਾਤਲ ਅੱਜ ਕੌਮ ਨੂੰ ਸੇਧ ਦੇਣਗੇ। ਸਾਧ ਸੰਗਤ ਜੀਓ, ਵਿਚਾਰ ਲਿਓ, ਸੋਚ ਲਿਓ। ਇਹਨਾਂ ਦੋਵੇਂ ਸਰਕਾਰਾਂ ਨੇ 40 ਸਾਲ ਚ ਰਾਜ ਕੀਤਾ ਅਤੇ ਸਾਡੇ ਕੋਈ ਵੀ ਮਸਲੇ ਪੰਜਾਬ ਦੇ ਹੱਲ ਨਹੀਂ ਹੋਏ। ਸਾਧ ਸੰਗਤ ਜੀਓ, 2 ਸਾਲ 26 ਮਹੀਨੇ ਹੋ ਗਏ ਨੇ ਇਹ ਸਰਕਾਰ ਬਣੀ ਨੂੰ, ਜਿਹੜੀ ਬਦਲਾਅ ਦੇ ਨਾਂ ਤੇ ਬਣੀ ਸੀ। ਇਹਨਾਂ ਨੇ ਸਾਡੇ ਪੰਜ ਸਿੰਘ ਸ਼ਹੀਦ ਕੀਤੇ ਜਿਹੜੇ ਬਾਹਰਲੇ ਸਟੇਟਾਂ 'ਚ ਹੋਏ ਨੇ, ਜਿਵੇਂ ਨਿੱਜਰ, ਅਵਤਾਰ ਸਿੰਘ ਖੰਡਾ, ਪਰਮਜੀਤ ਸਿੰਘ ਪੰਜਵੜ ਅਤੇ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਇਹ ਸਰਕਾਰ ਦੀ ਦੇਣ ਹੈ। ਅੰਬੀਆਂ, ਇਹ ਸਰਕਾਰ ਨੇ ਸਾਡੇ ਸਿੰਘ ਮਾਰੇ ਨੇ। ਅਤੇ ਜੋ ਇਹਨਾਂ ਨੇ ਸਾਡੇ ਅੱਗੇ ਇੱਕ ਵਾਅਦਾ ਕੀਤਾ ਸੀ, ਕੇਜਰੀਵਾਲ ਕਹਿੰਦਾ ਸੀ ਕਿ ਜੇ ਤੁਸੀਂ ਮੈਨੂੰ ਵੋਟਾਂ ਪਾਓਗੇ ਤਾਂ 24 ਘੰਟੇ ਦੇ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਦੇਵਾਂਗਾ, ਕਤਲ ਹੋਏ ਸਿੰਘਾਂ ਨੂੰ ਇਨਸਾਫ ਦੇਵਾਂਗਾ, ਇਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਭੇਜਾਂਗਾ। ਪਰ ਅੱਜ ਜੋ ਸਾਡੇ ਨਾਲ ਹੋਇਆ, 25 ਸਿੰਘ ਅੰਮ੍ਰਿਤਸਰ ਦੀ ਜੇਲ੍ਹ 'ਚ ਬੰਦ ਨੇ ਇਸ ਸਰਕਾਰ ਦੇ ਕੀਤੇ ਹੋਏ। 12 ਸਿੰਘ ਸਾਡੇ ਡਿਬਰੂਗੜ੍ਹ ਭੇਜਤੇ। 1984 ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਜੋਧਪੁਰ ਜੇਲ੍ਹ ਦੇ ਵਿੱਚ ਸਾਡੇ ਨੌਜਵਾਨ ਭੇਜੇ ਸੀ। ਅੱਜ ਤੱਕ ਅਸੀਂ ਉਹਨਾਂ ਨੂੰ ਜੋਧਪੁਰ ਦੇ ਕੈਦੀ ਕਹਿ ਕੇ ਯਾਦ ਕਰਦੇ ਹਾਂ। 1984 ਤੋਂ ਬਾਅਦ ਇਸ ਸਰਕਾਰ ਨੇ, ਜਿਹੜੀ ਝਾੜੂ ਦੀ ਸਰਕਾਰ ਹੈ, ਬਦਲਾਅ ਵਾਲੀ ਸਰਕਾਰ ਨੇ ਸਾਡੇ ਸਿੰਘਾਂ ਨੂੰ ਡਿਬਰੂਗੜ੍ਹ ਭੇਜਿਆ। ਇਹਨਾਂ ਨੇ ਕਾਲੇ ਪਾਣੀ ਭੇਜਿਆ, ਉਹ ਜਗ੍ਹਾ ਕਾਲੇ ਪਾਣੀ ਹੈ। ਸਾਧ ਸੰਗਤ ਜੀ, ਉਹ ਕਾਲੇ ਪਾਣੀ ਦਾ ਤੁਸੀਂ ਨਾਂ ਸੁਣਿਆ ਹੋਣਾ ਕਿ ਅੰਗਰੇਜ਼ ਸਾਡੇ ਜਿਹੜੇ ਆਜ਼ਾਦੀ ਘੁਲਾੜੀ ਨੇ ਉਹਨਾਂ ਨੂੰ ਉੱਥੇ ਭੇਜਦੇ ਸੀ। ਵਿਚਾਰ ਤੁਹਾਡੇ ਸਾਡੇ ਤੁਹਾਡੇ ਸਾਂਝੇ ਹੋ ਚੁੱਕੇ, ਸਾਨੂੰ ਦੱਸ ਚੁੱਕੇ, ਬਾਕੀ ਭਾਈ ਸਾਹਿਬ ਨੇ ਬੋਲਣਾ ਹੈ। ਵਿਚਾਰ ਕੇ ਸੋਚ ਕੇ ਜੇ ਅਸੀਂ ਹੱਕਦਾਰ ਹੋਏ ਵੋਟ ਦੇ ਤਾਂ ਵੋਟ ਪਾ ਦਿਓ। ਇੱਕ ਮੈਂ ਤੁਹਾਨੂੰ ਗੱਲ ਨੋਟ ਕਰ ਲਿਓ, ਦੱਸਿਓ ਜਾ ਕੇ ਜਿਹੜੇ ਬੰਦੇ ਨਹੀਂ ਆ ਸਕੇ ਕਿ ਜੇ ਤੁਸੀਂ ਇਹ ਵੋਟ ਵਿੱਚ ਕੋਈ ਕੁਤਾਹੀ ਵਰਤ ਲਈ, ਬਾਦਲ ਲਾੜੇ ਚੋਂ, ਕਾਂਗਰਸ ਚੋਂ ਜਾਂ ਝਾੜੂ ਵਾਲਾ ਚੋਂ ਕਿਸੇ ਨੂੰ ਜਿਤਾਤਾ, ਤਾਂ ਤੁਸੀਂ ਤੇ ਅਸੀਂ ਉਹਨਾਂ ਸਿੰਘਾਂ ਨੂੰ 5 ਸਾਲ ਹੋਰ ਜੇਲ੍ਹ 'ਚ ਰੱਖਣ ਦੇ ਜ਼ਿੰਮੇਵਾਰ ਹੋਵਾਂਗੇ। ਇਹ ਨੋਟ ਕਰ ਲਿਓ, ਵੋਟ ਤੁਹਾਡੀ ਹੈ, ਫੈਸਲਾ ਤੁਹਾਡਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਬਰਗਾੜੀ ਕਾਂਡ ਦਾ ਇਨਸਾਫ ਮਿਲੇ, ਜੇ ਤੁਸੀਂ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਬੰਦ ਹੋਣ, ਜੇ ਤੁਸੀਂ ਚਾਹੁੰਦੇ ਹੋ ਕਿ ਜੇਲ੍ਹਾਂ 'ਚ ਬੰਦ ਨੌਜਵਾਨ ਛੁੱਟਣ, ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ 'ਚ ਨਸ਼ਾ ਬੰਦ ਹੋਵੇ, ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ 'ਚੋਂ ਬੇਰੁਜ਼ਗਾਰੀ ਬੰਦ ਹੋਵੇ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਾਣੀਆਂ ਦੀ ਲੁੱਟ ਬੰਦ ਹੋਵੇ, ਤਾਂ ਦਸ਼ਮੇਸ਼ ਨਹਿਰ ਜਿਹੜੀ ਆਪਣੇ ਘਰ ਦੇ ਇਲਾਕੇ ਨੂੰ ਪਾਣੀ ਦੇਵੇਗੀ, ਉਹ ਚੱਲੇ। ਜੇ ਤੁਸੀਂ ਚਾਹੁੰਦੇ ਹੋ ਬੱਤੀ ਵਾਲੀ ਸੜਕ ਬਣੇ, ਸਾਰਾ ਸਾਨੂੰ ਲਾਰੇ ਲਾਏ 70 ਸਾਲ 'ਚ, ਅਸੀਂ ਤੁਹਾਡੇ ਕੋਲ ਵਾਅਦਾ ਕਰਦੇ ਹਾਂ, ਤੁਸੀਂ ਸਾਡੇ ਐਮਪੀ ਨੂੰ ਜਿਤਾ ਕੇ ਭੇਜੋ, ਪਹਿਲਾ ਕੰਮ ਸਾਡਾ ਇਹ ਹੋਏਗਾ ਕਿ ਬੱਤੀ ਵਾਲੀ ਅਸੀਂ ਸੜਕ ਬਣਾ ਕੇ ਦੇਵਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਅੰਤ 'ਚ ਮੈਂ ਬੇਨਤੀ ਕਰਦਾ ਕਿ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੂੰ ਬਾਲਟੀ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਜਿਤਾਓ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ। ਅੰਤ 'ਚ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਗਰਮੀ ਦਾ ਸਮਾਂ, ਜਿਹੜਾ ਤੁਸੀਂ ਟਾਈਮ ਕੱਢ ਕੇ ਆਏ ਹੋ। ਕਾਰਨ ਇੱਕ ਹੋਰ ਬਣਿਆ, ਜਿਹੜਾ ਤਾਰਾਪੁਰ ਦਾ ਮੇਲਾ ਹੈ, ਉਹਦੇ ਕਾਰਨ ਕੁਝ ਸੰਗਤ ਘਟੀ ਹੈ। ਤੇ ਕੋਈ ਗੱਲ ਨਹੀਂ, ਮੈਂ ਬੇਨਤੀ ਕਰਾਂ ਜਿਹੜੇ ਵੀਰ ਨਹੀਂ ਆ ਸਕੇ ਉਹਨਾਂ ਨੂੰ ਜਾ ਕੇ ਸਮਝਾਇਓ। ਇੱਕ ਹਊਆ ਖੜਾ ਕੀਤਾ ਸਰਦਾਰ ਮਾਨ ਦਾ ਕਿ ਉਹ ਫਲਾਣੇ ਦਾ ਵਿਰੋਧੀ ਹੈ, ਇਹ ਹੈ, ਉਹ ਹੈ, ਪਰ ਉਹ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਚ ਆਇਆ, ਸਭੇ ਸਾਜੀ ਬਾਲ ਸੁਦੈਣ, ਕੋਈ ਨਾ ਦਿਸੇ ਬਾਹਰਾ ਜੀ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਰਾਜਨੀਤੀ ਕਰਦੇ ਹਾਂ ਤੇ ਕਰਦੇ ਰਹਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਦਾ ਇੱਕ ਕਰਮ ਆ, 84 ਬੀਤਿਆ, ਕਿੰਨਾ ਕੁ ਚਿਰ ਹੋ ਗਿਆ? ਆਹ ਬੀਤਣ ਵਾਲਾ ਫੇਰ ਵੇਖ ਲਿਓ, ਫੇਰ 84 ਮੁੜ ਕੇ ਆਉਣ ਵਾਲਾ।
ਪੰਡਾਲ ਦੇ ਵਿੱਚ ਸਜ ਬੈਠੀ ਸਾਰੀ ਸਾਧ ਸੰਗਤ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੌਮੀ ਘਰ ਬਾਰੇ ਕਰ ਰਹੇ ਸੰਘਰਸ਼, ਸੰਘਰਸ਼ੀ ਯੋਧੇ ਹੋ। ਹੁਣ ਤਾਂ ਪਤਾ ਨਹੀਂ ਮੁੱਲ ਪੈਣਾ ਕਿ ਨਹੀਂ ਪੈਣਾ, ਕਿਉਂਕਿ ਕੌਮ ਨੂੰ ਇਹ ਬਾਦਲ ਨਾਲ, ਇਹ ਪੰਜੇ ਵਾਲੇ, ਆਹ ਨਵੇਂ ਝਾੜੂ ਵਾਲੇ ਇੰਨਾ ਪਿੱਛੇ ਲੈ ਗਏ ਕਿ ਸੁੱਝਦਾ ਹੀ ਕੁਛ ਨਹੀਂ। ਸਾਡੇ ਉਮੀਦਵਾਰ ਬੇਅੰਤ ਸੂਝਵਾਨ, ਪੜ੍ਹੇ ਲਿਖੇ ਤੇ ਪੰਜਾਬ ਦਾ ਮੂਲ ਨਿਵਾਸੀ, ਇੱਕ ਤਕੜਾ ਪਿਛੋਕੜ ਤੇ ਸਰਮਾਏਦਾਰ ਪਰਿਵਾਰ, ਸਰਦਾਰ ਸਿਮਰਨਜੀਤ ਸਿੰਘ ਮਾਨ ਵਜੋਂ ਬਖਸ਼ੇ ਗਏ ਕੈਂਡੀਡੇਟ ਸਾਹਿਬ ਸਰਦਾਰ ਕੁਸ਼ਲਪਾਲ ਸਿੰਘ ਮਾਨ, ਜਿਹੜੇ ਕਿ ਪਿੱਛੇ ਲੰਬੇ ਸਮੇਂ ਤੋਂ ਰੋਪੜ ਤੇ ਸਾਡੇ ਹਲਕੇ ਵਿੱਚ ਵਿਚਰ ਰਹੇ ਹਨ। ਜਦੋਂ ਰਣਜੀਤ ਸਿੰਘ ਦੇ ਬਾਗ ਦੇ ਵਿੱਚ ਲੱਗੇ ਹੋਏ ਨਿਸ਼ਾਨ ਸਾਹਿਬ ਦਾ ਮੋਰਚਾ ਲੱਗਿਆ, ਉੱਥੇ ਵੀ ਪਹਿਲ ਕਦਮੀ ਇਹਨਾਂ ਦੇ ਵਜੋਂ ਕੀਤੀ ਗਈ ਸੀ। ਉਦੋਂ ਸਾਲ ਬਾਅਦ ਉੱਥੇ ਸੰਘਰਸ਼ ਲੜਿਆ ਗਿਆ, ਉਹ 8.25 ਕਿੱਲੇ ਜ਼ਮੀਨ ਛੁਡਾਈ। ਸੋ ਉੱਥੇ ਇਹਨਾਂ ਨੇ ਐਲਾਨ ਕੀਤਾ ਸੀ ਕਿ ਜੇ ਅਸੀਂ ਪਾਵਰ ਦੇ ਵਿੱਚ ਆਉਂਦੇ ਆ ਤਾਂ ਜਿੱਥੇ ਨਿਸ਼ਾਨ ਸਾਹਿਬ ਹੈ ਉੱਥੇ ਦੋ ਤੋਪਾਂ ਬੀੜੀਆਂ ਜਾਣਗੀਆਂ, ਜੋ ਰਣਜੀਤ ਸਿੰਘ ਦੇ ਟਾਈਮ ਹੁੰਦੀਆਂ ਸੀ। ਆਪਾਂ ਤੋਂ ਆਪਣਾ ਇਤਿਹਾਸ ਬਹੁਤ ਜ਼ਿਆਦਾ ਖੋਹ ਕੇ ਉਸ ਜਗ੍ਹਾ ਦੱਬ ਦਿੱਤਾ ਗਿਆ ਹੈ ਜਿੱਥੋਂ ਸਾਨੂੰ ਕੱਢਣ ਵਾਸਤੇ ਬਹੁਤ ਜ਼ੋਰ ਲਾਉਣਾ ਪੈਣਾ। ਹੁਣ ਸਮਝਣ ਦੀ ਇਹ ਗੱਲ ਹੈ, ਮੈਂ ਵੀ ਬਾਦਲ ਤੋਂ ਪੀੜਤ ਹਾਂ, ਮੈਂ ਬਾਦਲਾਂ ਦੇ ਟਾਈਮ ਸੰਮਤੀ ਮੈਂਬਰ ਰਿਹਾ। ਇਹਨਾਂ ਦੀ ਸੋਚ ਸਿਰਫ ਤੇ ਸਿਰਫ ਵੋਟਾਂ ਵਸੂਲਣੀ ਤੇ ਕੁਰਸੀਆਂ ਰਾਜੀ ਕਰਨੀ। ਤੁਹਾਡੇ ਬੱਚਿਆਂ ਦਾ, ਤੁਹਾਡੇ ਚੁੱਲ੍ਹਿਆਂ ਦਾ, ਤੁਹਾਡੀਆਂ ਫਸਲਾਂ ਦਾ ਕੋਈ ਲੈਣਾ ਦੇਣਾ ਨਹੀਂ। ਜੇ ਲੈਣਾ ਦੇਣਾ ਹੁੰਦਾ ਤਾਂ ਬੀਬੀ ਖਾਲੜਾ ਨਾ ਹਾਰਦੀ। ਬੀਬੀ ਖਾਲੜਾ ਨੂੰ ਹਰਾਉਣੇ ਵਾਲਾ ਬਾਦਲ ਪਰਿਵਾਰ। ਜੇ ਬੀਬੀ ਜਗੀਰ ਕੌਰ ਨਾ ਖੜਦੀ ਤਾਂ ਬੀਬੀ ਖਾਲੜਾ 100% ਜਿੱਤਦੀ। ਅੱਜ ਦੁਬਾਰੇ 15 ਸਾਲ ਬਾਅਦ ਉਹੀ ਰੋਲ ਦੁਬਾਰਾ ਅਦਾ ਕੀਤਾ ਗਿਆ, ਵਿਰਸਾ ਸਿੰਘ ਵਲਟੋਹੇ ਨੂੰ ਖੜਾ ਕੇ, ਜਿਹੜੇ ਅੰਮ੍ਰਿਤਪਾਲ ਦੇ ਨਾਲ ਸਾਡੇ ਸਿੰਘ ਹਰ ਟਾਈਮ ਨਾਲ ਰਹਿੰਦੇ ਤੇ ਅੱਜ ਉਹਦੀ ਚੋਣ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ, ਉਹਨਾਂ ਨੂੰ ਵਿਰਸਾ ਸਿੰਘ ਵਲਟੋਹੇ ਵਜੋਂ ਕਤੀੜਾ ਕਹਿ ਕੇ ਸੰਬੋਧਨ ਕੀਤਾ ਗਿਆ। ਤੁਸੀਂ ਦੱਸੋ, ਜਿਹੜੇ ਇਹਨਾਂ ਨਾਲ ਯੂਪੀ ਬਿਹਾਰ ਦੇ ਭਈਏ ਫਿਰਦੇ, ਕਤੀੜਾ ਉਹ ਹੈ ਕਿ ਸਾਡੇ ਖਾਲਸੇ ਆ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਵਾਸਤੇ ਤੁਪਕਾ ਤੁਪਕਾ ਖੂਨ ਡੋਲ੍ਹਿਆ, ਕਤਰਾ ਕਤਰਾ ਵੱਢ ਹੋ। ਸੋ ਤੁਹਾਨੂੰ ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਵੀ ਉਹ 10 ਸਿੰਘਾਂ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਵੀ ਡਿਬਰੂਗੜ੍ਹ ਪੁਜਾਏ ਆ, ਜਿਨ੍ਹਾਂ ਨੇ ਪੁਜਾਏ ਆ, ਕਿਹਨੇ ਪੁਜਾਏ ਆ, ਤੁਹਾਨੂੰ ਸਾਰਾ ਪਤਾ ਹੈ। ਭੁੱਲਣੇ ਦੀ ਆਦਤ ਹੈ ਸਾਡੀ ਹੈਗੀ ਹੈ, ਇਹ ਛੱਡਣੀ ਪਊਗੀ। ਇਹਨਾਂ ਤੋਂ ਬਿਨਾਂ 32 ਬੰਦੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਹੈ, ਜਿਨ੍ਹਾਂ ਬਾਰੇ ਤੁਹਾਨੂੰ ਜਮਾਂ ਹੀ ਖਬਰ ਨਹੀਂ। ਪੂਰੇ ਪਰਤੇ ਤੁਸੀਂ ਅੰਮ੍ਰਿਤਪਾਲ ਦੇ ਮੋਰਚੇ ਲੱਗਾ ਜਿਹੜਾ ਉੱਥੇ ਇਹ ਸਾਰਾਗੜ੍ਹੀ ਦੇ ਸਾਹਮਣੇ, ਉੱਥੇ ਮੈਂ ਜਾ ਕੇ ਆਇਆ, 2-3 ਦਿਨ ਰਿਹਾ। ਉਹਨਾਂ ਸਿੰਘਾਂ ਨੂੰ ਮਿਲਣ ਦਾ ਵੀ ਟਾਈਮ ਮਿਲਿਆ, ਉਹਨਾਂ ਬਾਰੇ ਕੋਈ ਖਬਰ ਬਾਹਰ ਨਹੀਂ ਆਉਂਦੀ। 26 ਮਹੀਨੇ ਦੀ ਸਰਕਾਰ ਦੇ ਵਿੱਚ ਪੰਜ ਕਤਲ, 32 ਉੱਥੇ, 10 ਡਿਬਰੂਗੜ੍ਹ। ਤੁਸੀਂ ਹੁਣ ਆਪ ਸੋਚਣਾ ਵੀ ਅਸੀਂ ਦੁਬਾਰੇ ਇਹਨਾਂ ਨੂੰ ਚੁਣਨਾ ਕਿ ਉਹਨਾਂ ਨੂੰ ਚੁਣਨਾ, ਜਿਨ੍ਹਾਂ ਦੇ ਦਾਮਨ ਦੇ ਉੱਪਰ ਪਿੱਛੇ ਪਿਛੋਕੜ ਤੱਕ ਵੀ ਮਾੜਾ ਜਿਹਾ ਵੀ ਦਾਗ ਨਹੀਂ ਹੈ। 40-40 ਸਾਲ ਤੋਂ ਬਜ਼ੁਰਗ ਲੱਗੇ ਹੋਏ ਆ ਸੰਘਰਸ਼ ਕਰਨ। ਕਿਹਦੇ ਵਾਸਤੇ? ਸਾਡੇ ਵਾਸਤੇ। ਜੇ ਅੱਜ ਨਾ ਤੁਰੇ ਤਾਂ ਇਹ ਦੇਖੋ ਜੀ ਵੀ ਸਾਡੀਆਂ ਮੜ੍ਹੀਆਂ ਦੇ ਉੱਤੇ ਸਾਡੇ ਬੱਚਿਆਂ ਨੇ ਮੂਤਣਾ ਹੈ। ਜੇ ਅੱਜ ਨਾ ਤੁਰੇ, ਰਹਿ ਕੁਛ ਨਹੀਂ ਗਿਆ। ਤੁਸੀਂ ਫਲੈਕਸਾਂ ਤੇ ਦੇਖ ਲਓ, ਆਪਣੇ ਬੋਰਡਾਂ ਤੇ ਦੇਖ ਲਓ, ਸਾਰੇ ਹੀ ਯੂਪੀ ਬਿਹਾਰ ਦੇ ਭਈਆਂ ਦੀਆਂ ਫੋਟੋਆਂ। ਅੱਜ ਹੀ ਇੱਕ ਵਾਰ ਜਾ ਕੇ ਲੁਧਿਆਣੇ ਦੇਖ ਲਓ ਜਾ ਕੇ, ਸਾਰੇ ਹੀ ਫਲੈਕਸਾਂ ਦੇ ਉੱਪਰ ਜਿਨ੍ਹਾਂ ਨੇ ਚੋਣਾਂ ਲੜਨੀਆਂ ਹੈ, ਹਿੰਦੀ ਦੇ ਵਿੱਚ ਛਪੇ ਹੋਏ ਆ। ਭੋਜਪੁਰੀ ਗੀਤ ਲਵਾ ਕੇ ਵੋਟਾਂ ਮੰਗਣ ਲੱਗੇ ਹੋਏ। ਅਸੀਂ ਆਪ ਸਮਝਣਾ ਚਾਹੀਦਾ ਹੈ। ਗੰਗਾ ਨਗਰ ਪੰਜਾਬੀਆਂ ਦੇ ਹਿੱਸੇ ਆਇਆ ਨਹੀਂ, ਪਰ ਉੱਥੇ ਰਿਹਾਇਸ਼ਾਂ ਪੰਜਾਬੀਆਂ ਦੀ, ਬਹੁਤ ਗਿਣਤੀ ਪੰਜਾਬੀਆਂ ਦੀ ਹੈ। ਉੱਥੇ ਬੋਰਡ ਹਿੰਦੀ 'ਚ ਲੱਗਦੇ ਆ। ਪੰਜਾਬ ਦੇ ਵਿੱਚ ਲੁਧਿਆਣਾ, ਲੁਧਿਆਣੇ 'ਚ ਬੋਰਡ ਹਿੰਦੀ 'ਚ ਲੱਗਦੇ। ਸਾਡਾ ਕੋਈ ਇਹਨਾਂ ਨੇ ਵਜੂਦ ਨਹੀਂ ਛੱਡਿਆ। ਇੱਕ ਇੱਕ ਮਿੰਟ ਇਹ ਸੋਚਦੇ ਰਹਿੰਦੇ ਆ ਕਿ ਸਾਡਾ ਬਣੂ ਤਾਂ ਬਣੂ। ਸਾਡੇ ਕੋਲ ਲੜਨ ਵਾਸਤੇ ਇੱਕ ਵੋਟ ਦੀ ਤਾਕਤ ਹੈ, ਹੋਰ ਕੋਈ ਤਾਕਤ ਨਹੀਂ ਛੱਡੀ। ਅੰਮ੍ਰਿਤਪਾਲ ਨੇ ਕਿੱਡਾ ਕਸੂਰ ਕਰਿਆ, ਜਿਹੜਾ ਸਾਰਾ ਹੀ ਸਿਆਸੀ ਲਾਣਾ ਉਹਦੇ ਪਿੱਛੇ ਪੈ ਗਿਆ। ਇਹਨਾਂ ਨੇ ਸੈਂਟਰ ਗਵਰਨਮੈਂਟ ਨੂੰ ਬਾਂਹ ਅੰਮ੍ਰਿਤਪਾਲ ਦੀ ਇਹਨਾਂ ਨੇ ਫੜਾਈ ਹੈ। ਕਿਸੇ ਦਾ ਕੋਈ ਕਸੂਰ ਨਹੀਂ। ਅੰਮ੍ਰਿਤਪਾਲ ਨੂੰ ਅੰਦਰ ਦੇਣ ਵਾਲਾ ਸਾਡਾ ਹੀ ਇਹ ਸਿਆਸੀ ਜਿੰਨਾ ਕੋਹੜਗਿਰੀ ਫਿਰਦੀ ਹੈ ਇਹੀ। ਸਾਨੂੰ ਇਹ ਸਮਝਣਾ ਚਾਹੀਦਾ ਹੈ, ਜਿਹੜੇ ਸਾਡੇ ਬੁਲਾਰੇ ਸਾਨੂੰ ਗੱਲ ਕਹਿੰਦੇ ਆ, ਉਹਨੂੰ ਲੰਬਾ ਟਾਈਮ ਸੋਚੀਏ, ਵਿਚਾਰੀਏ ਤੇ ਉਸ ਨੂੰ ਸਮਝ ਕੇ ਉਹਨਾਂ ਦੀ ਸੋਚ ਨੂੰ ਅੱਗੇ ਕਰੀਏ, ਕਿਉਂਕਿ ਕੋਈ ਤੰਤਰ ਆਪਣੇ ਕੋਲ ਨਹੀਂ ਹੈਗਾ, ਕੋਈ ਐਡਾ ਬਹੁਤਾ ਬੜੀ ਗੱਲ ਵੀ ਹੈ ਨਹੀਂ ਵੀ ਸਾਰਾ ਹੀ ਸਾਡੇ ਕੋਲ ਕਿੰਨਾ ਕੁ ਅਸੀਂ ਪੈਸਾ, ਬਹੁਤ ਬੜੀ ਚੋਣ ਹੈ, ਬਹੁਤ ਬੜੇ ਪੈਸੇ ਦੀ ਆਰਥਿਕ ਲੋੜ ਹੈ, ਪਰ ਹੈ ਸਾਡੇ ਕੋਲ ਹੈ। ਸਾਡੇ ਕੋਲ ਸਿਰਫ ਇਹੀ ਹੈ ਵੀ ਆਪਣੇ ਆਪਣੇ ਪਿੰਡ, ਆਪਣੇ ਆਪਣੇ ਮੁਹੱਲਿਆਂ ਨੂੰ ਸਾਂਭੀਏ, ਉੱਥੇ ਇੱਕ ਇੱਕ ਵੋਟ ਵਾਸਤੇ ਬੇਨਤੀ, ਇਕੱਲੇ ਇਕੱਲੇ ਨੂੰ ਸਮਝਾਈਏ ਆਪਣਾ ਚੋਣ ਨਿਸ਼ਾਨ, ਕਿਉਂਕਿ ਟਾਈਮ ਥੋੜ੍ਹਾ ਹੈ, ਹਲਕਾ ਬਹੁਤ ਬੜਾ। ਸੋ ਗੱਲਾਂ ਬਹੁਤ ਹੈ, ਬੁਲਾਰੇ ਹੋਰ ਵੀ ਅੱਗੇ ਵੀ ਜਾਣਾ, ਇਸ ਕਰਕੇ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਉਸ ਦੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।